ਮੇਰੋਈਆ ਅਸੀਂ ਸੋਚਿਆ ਵੀ ਨਹੀਂ ਸੀ ਜਿਸ ਆਪਣੇ ਸੁਪਨੇ ਸੀ ਕਿ ਇਹ ਦਿਨ ਦੇਖਾਂਗੇ ਲੇਕਿਨ ਈਸ਼ਵਰ ਨੇ ਬੜੀ ਮਿਹਰ ਕੀਤੀ ਹੈ ਅਸੀਂ ਗਰੀਬੀ ਵੀ ਬੇਤਹਾਸ਼ਾ ਦੇਖੀ ਹੈ ਕਿਉਂਕਿ ਅੱਜ ਕਿਰਾਏ ਦੇ ਮਕਾਨਾਂ 'ਚ ਅੱਜ ਦਿਨ ਤੱਕ ਹੀ ਰੋੜਿਆ ਗਾਂ ਕਿਰਾਏ ਦਾ ਜੁਬਾਨ ਕਿਰਾਏ ਦੀ ਮੈਂ ਈਸ਼ਵਰ ਦੇ ਕੇ ਫਰਿਆਦ ਕੀਤੀ ਕਿ ਈਸ਼ਵਰ ਤੂੰ ਸਾਨੂੰ ਇਤਨੀ ਭਜੇਗਾ ਅਸੀਂ ਜਾ ਕੇ ਕੀ ਜਵਾਬ ਦੇਗੇ ਤੂੰ ਖਾਣ ਵੀ ਬਣਾ ਸਕੇ ਅਗਰ ਤੂੰ ਸਾਡੀ ਫਰਿਆਦ ਸੁਣ ਤੂੰ ਸਾਰੀ ਦੁਨੀਆ ਦੇ ਕਿਰਪਾ ਕਰਦਾ ਸਾਡੇ ਤੇ ਵੀ ਕਰ ਐਸੀ ਕੋਈ ਗੱਲ ਨਹੀਂ ਜੀ ਸਭ ਵਾਸਤੇ ਸੁੱਖ ਮੰਗਿਆ ਪ੍ਰਭੂ ਸਭ ਨੂੰ ਦੇਵੇ ਪਰ ਮਾਲਕ ਨੇ ਮੇਰੀ ਫਰਿਆਦ ਸੁਣ ਲਈ ਅੱਜ ਮੈਨੂੰ 2.5 ਕਰੋੜ ਦਾ ਬੰਪਰ ਦਿੱਤਾ ਹੈ ਮੈਂ ਇਹ ਸੋਚਦਾ ਹਾਂ ਇਸ ਦੇ ਵਿੱਚੋਂ 25% ਪੈਸਾ ਜੋ ਹੋਏਗਾ ਉਹ ਮੈਂ ਧਾਰਮਿਕ ਕਮਾਂ ਤੇ ਲਾਵਾਂਗਾ ਬਾਕੀ ਜੋ ਆਇਛ ਨਾਲ ਹੀ ਹੋਏਗੀ ਜੋ ਉਹਦੇ ਚ ਬਚੇਗਾ ਪੈਸਾ ਮੈਂ ਉਹ ਵੀ ਸੇਵਾ ਦੇ ਵਿੱਚ ਲਾ ਕੇ ਹੋਰ ਆਪਣਾ ਟਾਈਮ ਪਾਸ ਕਰਾਂਗਾ ਕਿਉਂਕਿ ਅਗਰ ਮੈਂ ਕਿਸੇ ਨੂੰ ਸੁੱਖ ਨਹੀਂ ਦੇ ਸਕਦਾ ਮਾਲਕ ਮੈਨੂੰ ਦੁੱਖ ਦੇਣ ਦੀ ਵੀ ਸ਼ਕਤੀ ਨਾ ਦੇਵੇ 2.5 ਕਰੋੜ ਦੀ ਲਾਟਰੀ ਪਹਿਲਾਂ ਜਦੋਂ ਪਤਾ ਲੱਗਾ ਵੀ ਲੱਗ ਗਿਆ ਕਿੱਦਾਂ ਦਾ ਲੱਗਾ ਜੀ ਹਾਂ ਇਹ ਲੱਗਾ ਕਿ ਮੈਂ ਕਿਹਾ ਇਸ਼ਵਰ ਤੂੰ ਸਾਡੀ ਪੰਜਾਬ ਨੂੰ ਆਮ ਕਹਾਵਤ ਹੈ ਕਿ ਬਾਰੀシャਲੀ ਰਗ ਰੂਬੀ ਦੀ ਵੀ ਸੁਣ ਲੈਂਦਾ ਹੈ ਪਰ ਲੇਕਿਨ ਅੱਜ ਤਾਂ 12 ਨਹੀਂ 48 ਸਾਲ ਤੁਮ ਇੱਥੇ ਹੋ ਗਏ 50 ਸਾਲ ਹੋ ਗਏ ਪੂਰੇ 50 ਸਾਲ ਹੋ ਗਏ ਜਦੋਂ 1-2 ਰੁਪਏ ਦਾ ਟਿਕਟ ਹੁੰਦਾ ਸੀਗਾ 5 ਦਾ 10 ਦਾ ਫਿਰ 50 ਦਾ ਵੀ ਹੋਇਆ 100 ਦਾ ਵੀ ਹੋਇਆ ਇਸ ਵਕਤ 500 ਦਾ ਟਿਕਟ ਸੀ ਮੇਰਾ ਧਿਆਨ ਨਹੀਂ ਸੀ ਪਾਣ ਦਾ ਲੇਕਿਨ ਘਰ ਵਾਲੀ ਮੇਰੀ ਕਹਿਣ ਲੱਗੀ ਜੇ ਇੰਨੇ ਪੈਸੇ ਗਵਾਏ ਚਲੋ ਇੱਕ ਟਿਕਟ ਹੋਰ ਪਾ ਲਓ ਲੇਕਿਨ ਸ਼ਾਇਦ ਕਿਸੇ ਦੇ ਪੈਰਾਂ ਦੇ ਪਿੱਛੇ ਮਾਲਕ ਨੇ ਸਾਡੀ ਵੀ ਸੁਣ ਲਈ ਹੈ ਅੱਜ ਮੈਂ ਬੜਾ ਖੁਸ਼ ਹਾਂ ਮੈਂ ਇਹੀ ਸੋਚਦਾ ਕਿ ਮੈਂ ਜਿਹੜਾ ਇਹ ਪੈਸਾ ਆਏਗਾ ਇਹ ਬੇਅਸ ਨਾ ਜਾਵੇ ਕਿਸੇ ਗਲਤ ਪਾਸੇ ਨਾ ਲੱਗੇ ਇਹ ਅੱਛੇ ਪਾਸੇ ਲੱਗੇ ਕੋਈ ਅਸੀਸ ਦੇਗਾ ਅਗਰ ਬੁਰੇ ਪਾਸੇ ਲੱਗੇਗਾ ਤੇ ਮੇਰੇ ਮਨ ਨੂੰ ਆਤਮਿਕ ਸ਼ਾਂਤੀ ਨਹੀਂ ਹੋਏਗੀ ਮੈਂ ਇਹ ਅਰਦਾਸ ਕਰਦਾ ਹਾਂ ਕਿ ਪ੍ਰਭੂ ਸਭ ਤੇ ਭਲਾ ਕਰੇ ਬੜੀ ਮਿਹਰ ਹੋਈ ਹੈ ਅਸੀਂ ਸੋਚਿਆ ਵੀ ਨਹੀਂ ਸੀ ਆਪਣੇ ਸੁਪਨੇ ਵਿੱਚ ਕਿ ਅਸੀਂ ਇਹ ਦਿਨ ਦੇਖਾਂਗੇ ਲੇਕਿਨ ਈਸ਼ਵਰ ਨੇ ਬੜੀ ਮਿਹਰ ਕੀਤੀ ਹੈ ਅਸੀਂ ਗਰੀਬੀ ਵੀ ਬੇਤਾਸ਼ਾ ਦੇਖੀ ਹੈ ਕਿਉਂਕਿ ਅਸੀਂ ਕਿਰਾਏ ਦੇ ਮਕਾਨਾਂ 'ਚ ਅੱਜ ਦਿਨ ਤੱਕ ਹੀ ਰਹਿੰਦੇ ਆ ਮਕਾਨ ਤੋਂ ਕਿਰਾਏ ਦਾ ਦੁਕਾਨ ਕਿਰਾਏ ਦੀ ਮੈਂ ਈਸ਼ਵਰ ਦੇ ਕੇ ਫਰਿਆਦ ਕੀਤੀ ਕਿ ਈਸ਼ਵਰ ਤੂੰ ਸਾਨੂੰ ਇਸ ਤਰ੍ਹਾਂ ਭੇਜੇਗਾ ਅਸੀਂ ਜਾ ਕੇ ਕੀ ਜਵਾਬ ਦੇਵਾਂਗੇ ਕਿ ਮਕਾਨ ਵੀ ਬਣਾ ਸਕੇ ਅਗਰ ਤੂੰ ਸਾਡੀ ਫਰਿਆਦ ਸੁਣ ਤੂੰ ਸਾਰੀ ਦੁਨੀਆ ਦੇ ਕਿਰਪਾ ਕਰਦਾ ਸਾਡੇ ਤੇ ਵੀ ਕਰ ਐਸੀ ਕੋਈ ਗੱਲ ਨਹੀਂ ਅਸੀਂ ਸਭ ਵਾਸਤੇ ਸੁਖ ਮੰਗਦੇ ਆ ਪ੍ਰਭੂ ਸਭ ਨੂੰ ਦੇਵੇ ਪਰ ਮਾਲਕ ਨੇ ਮੇਰੀ ਫਰਿਆਦ ਸੁਣ ਲਈ आजै मेनू 2.5 ਕਰੋੜ ਦਾ ਬੰਪਲ ਦਿੱਤਾ ਹੈ ਮੈਂ ਇਹ ਸੋਚਦਾ ਹਾਂ ਇਸ ਦੇ ਵਿੱਚੋਂ 25% ਪੈਸਾ ਜੋ ਹੋਵੇਗਾ ਉਹ ਮੈਂ ਧਾਰਮਿਕ ਕੰਮਾਂ ਤੇ ਲਾਵਾਂਗਾ ਬਾਕੀ ਜੋ ਆਈ ਚਲਾਈ ਹੋਏਗੀ ਜੋ ਉਹਨੇ ਜੋ ਬਚੇਗਾ ਪੈਸਾ ਮੈਂ ਉਹ ਵੀ ਸੇਵਾ ਦੇ ਵਿੱਚ ਲਾ ਕੇ ਉਹ ਆਪਣਾ ਟਾਈਮ ਪਾਸ ਕਰਾਂਗਾ ਕਿਉਂਕਿ ਅਗਰ ਮੈਂ ਕਿਸੇ ਨੂੰ ਸੁੱਖ ਨਹੀਂ ਦੇ ਸਕਦਾ ਮਾਲਕ ਮੈਨੂੰ ਦੁੱਖ ਦੇਣ ਦੀ ਸ਼ਕਤੀ ਨਾ ਬਖਸ਼ੇ 2.5 ਕਰੋੜ ਦੀ ਲਾਟਰੀ ਪਹਿਲਾਂ ਜਦੋਂ ਪਤਾ ਲੱਗਾ ਵੀ ਲੱਗ ਗਿਆ ਕਿਦਾਂ ਦਾ ਲੱਗਾ ਜੀ ਹਾਂ ਇਹ ਲੱਗਾ ਕਿ ਮੈਂ ਕਿਹਾ ਇਸ਼ਵਤ ਸਾਡੀ ਫਰਜ਼ਾਦ ਨੂੰ ਆਮ ਕਹਾਵਤ ਹੈ ਕਿ ਬਾਹਰੀ ਸੰਨੀ ਰੱਬ ਰੂੜੀ ਦੀ ਵੀ ਸੁਣ ਲੈਂਦਾ ਹੈ ਪਰ ਲੇਕਿਨ ਅੱਜ ਦਾ 12 ਨਹੀਂ 48 ਸਾਲ ਤੋਂ ਬੀਤੇ ਹੋ ਗਏ 50 ਸਾਲ ਹੋ ਗਏ ਪੂਰੇ 50 ਸਾਲ ਹੋ ਗਏ ਜਦੋਂ 1-2 ਰੁਪਏ ਦਾ ਟਿਕਟ ਹੁੰਦਾ ਸੀਗਾ 5 ਦਾ 10 ਦਾ ਫਿਰ 50 ਦਾ ਵੀ ਹੋਇਆ 100 ਦਾ ਵੀ ਹੋਇਆ ਇਸ ਵਕਤ 500 ਦਾ ਟਿਕਟ ਸੀ ਮੇਰਾ ਧਿਆਨ ਨਹੀਂ ਸੀ ਪਾਣ ਦਾ ਲੇਕਿਨ ਘਰ ਵਾਲੀ ਮੇਰੀ ਕਹਿਣ ਲੱਗੀ ਜੇ ਇੰਨੇ ਪੈਸੇ ਗਵਾਏ ਚਲੋ ਇੱਕ ਟਿਕਟ ਹੋਰ ਖਾਲੋ ਲੇਕਿਨ ਸ਼ਾਇਦ ਕਿਸੇ ਦੇ ਪੈਰਾਂ ਦੇ ਪਿੱਛੇ ਮਾਲਕ ਨੇ ਸਾਡੀ ਵੀ ਸੁਣ ਲਈ ਹੈ ਅੱਜ ਮੈਂ ਬੜਾ ਖੁਸ਼ ਹਾਂ ਮੈਂ ਇਹ ਸੋਚਦਾ ਕਿ ਮੈਂ ਜਿਹੜਾ ਇਹ ਪੈਸਾ ਆਏਗਾ ਇਹ ਬੇਅਸ ਨਾ ਜਾਵੇ ਕਿਸੇ ਗਲਤ ਪਾਸੇ ਨਾ ਲਗੇ ਇਹ ਅੱਛੇ ਪਾਸੇ ਲਗੇ ਕੋਈ ਅਸੀਸ ਦੇਗਾ ਅਗਰ ਬੁਰੇ ਪਾਸੇ ਲਗੇਗਾ ਤੇ ਮੇਰੇ ਮਨ ਵਿੱਚ ਆਤਮਿਕ ਸ਼ਾਂਤੀ ਨਹੀਂ ਹੋਏਗੀ ਮੈਂ ਇਹ ਅਰਦਾਸ ਕਰਦਾ ਹਾਂ ਕਿ ਪ੍ਰਭੂ ਸਭ ਤੇ ਪਲਾ ਕਰੇ ਅੱਜ ਦਾ ਫਿਰ ਕੋਈ ਜਿਆਦਾ ਵੀ ਹੋਇਆ 100 ਦਾ ਵੀ ਹੋਇਆ ਇਸ ਵਕਤ 500 ਦਾ ਟਿਕਟ ਸੀ ਮੇਰਾ ਧਿਆਨ ਨਹੀਂ ਸੀ ਪਾਣ ਦਾ ਲੇਕਿਨ ਘਰ ਵਾਲੀ ਮੇਰੀ ਕਹਿਣ ਲੱਗੀ ਜੇ ਇੰਨੇ ਪੈਸੇ ਗਵਾਏ ਚਲੋ ਇੱਕ ਟਿਕਟ ਹੋਰ ਪਾ ਲਓ ਲੇਕਿਨ ਸ਼ਾਇਦ ਕਿਸੇ ਦੇ ਪੈਰਾਂ ਦੇ ਪਿੱਛੇ ਮਾਲਕ ਨੇ ਸਾਡੀ ਵੀ ਸੁਣ ਲਈ ਹੈ ਅੱਜ ਮੈਂ ਬੜਾ ਖੁਸ਼ ਹਾਂ ਮੈਂ ਇਹੀ ਸੋਚਦਾ ਕਿ ਮੈਂ ਜਿਹੜਾ ਇਹ ਪੈਸਾ ਆਏਗਾ ਇਹ ਬੇਅਰਥ ਨਾ ਜਾਵੇ ਕਿਸੇ ਗਲਤ ਪਾਸੇ ਨਾ ਲੱਗੇ ਇਹ ਅੱਛੇ ਪਾਸੇ ਲੱਗੇ ਕੋਈ ਅਸੀਸ ਦੇਗਾ ਅਗਰ ਬੁਰੇ ਪਾਸੇ ਲੱਗੇਗਾ ਤੇ ਮੇਰੇ ਮਨ ਵਿੱਚ ਆਤਮਿਕ ਸ਼ਾਂਤੀ ਨਹੀਂ ਹੋਏਗੀ ਮੈਂ ਇਹ ਅਰਦਾਸ ਕਰਦਾ ਹਾਂ ਕਿ ਪ੍ਰਭੂ ਸਭ ਤੇ ਪਲਾ ਕਰੇ